ਗਲਤ ਕੰਮ, ਗਲਤ ਕੰਮ, ਗਲਤ ਕੰਮ। ਖੇਤਾਂ 'ਚ ਗਲਤ ਕੰਮ ਨੇ ਲੈ ਲਈ ਇੱਕ ਕੁੜੀ ਦੀ ਜਾਨ। ਇਹ ਕੁੜੀ ਆਪਣੇ ਭਰਾ ਦੇ ਨਾਲ ਜਾ ਰਹੀ ਸੀ ਤੇ ਅਚਾਨਕ ਕੁਝ ਮੁੰਡਿਆਂ ਨੇ ਉਸ ਨੂੰ ਦੇਖ ਲਿਆ। ਕੁੜੀ ਨੂੰ ਖਿੱਚ ਕੇ ਖੇਤਾਂ 'ਚ ਲੈ ਗਏ ਤੇ ਭਰਾ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ। ਇਸ ਦੌਰਾਨ ਮਨਰੇਗਾ ਦੇ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ। ਉਹਨਾਂ ਨੂੰ ਆਵਾਜ਼ਾਂ ਸੁਣੀਆਂ ਤੇ ਉਹ ਵੀ ਖੇਤਾਂ ਵੱਲ ਨੂੰ ਭੱਜੇ ਤੇ ਉਸ ਤੋਂ ਬਾਅਦ 'ਚੋਂ ਕੁੜੀ ਨੂੰ ਤਾਂ ਛੱਡ ਦਿੱਤਾ ਤੇ ਆਰੋਪੀ ਮੌਕੇ ਤੋਂ ਫਰਾਰ ਹੋ ਗਏ। ਪਰ ਉਸ ਤੋਂ ਬਾਅਦ 'ਚੋਂ ਇਸ ਘਟਨਾ ਨੇ ਲੈ ਲਈ ਕੁੜੀ ਦੀ ਜਾਨ। ਇਹ ਘਟਨਾ ਰੋਪੜ ਦੀ ਹੈ। ਕੀ ਇਹ ਪੂਰਾ ਮਾਮਲਾ ਤੁਸੀਂ ਆਪ ਹੀ ਦੇਖ ਲਵੋ। DAINIKMAIL Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਘਟਨਾ ਹੋਈ, ਕੀ ਸੀ ਮਾਮਲਾ ਪੂਰਾ ਇਹ?
ਵੀਰੇ, ਸਾਡੇ ਨਾਲ ਉੱਥੇ ਗੁਰਦੁਆਰਾ ਝੰਡਾ ਜੀ ਸਾਹਿਬ ਆ, ਉੱਥੇ ਨਿਆਣੇ ਗਏ। ਇਹ ਇਹਦੇ ਮਾਂ ਵੀ ਨਹੀਂ ਹੈਗੀ ਤੇ ਡੈਡੀ ਫਾਦਰ ਦੀ ਪਹਿਲਾਂ ਡੈਥ ਹੋ ਗਈ, 13 ਕੁ ਸਾਲ ਹੋ ਗਏ। ਮਾਂ ਦੀ ਡੇਢ ਦੋ ਸਾਲ ਮਾਂ ਦੀ ਡੈਥ ਹੋ ਗਈ। ਇਹਨਾਂ ਕੋਲ ਇਹਦੀ ਨਾਨੀ ਰਹਿੰਦੀ ਉਰਾ, ਨਾਨੀ ਕੋਲ, ਨਾਨੀ ਉਹ ਦੇਖਭਾਲ ਕਰਦੀ। ਗੁਰਦੁਆਰੇ ਸੌਦਾ ਲਿਆਉਣ ਗਏ ਤੇ ਪਤਾ ਨਹੀਂ ਕਿਆ ਲਿਆਉਣ ਗਏ ਤੇ ਦੋਹੇ ਭੈਣ ਭਾਈ ਰਸਤੇ 'ਚ ਉਹਨੇ ਘੇਰ ਲਿਆ ਕੇ ਮੁੰਡੇ ਦਾ ਚਪੇੜਾਂ ਚਪੂੜਾਂ ਛੱਡੀਆਂ, ਉਹ ਨਠਾ ਤਾ ਉੱਥੇ ਤੇ ਕੁੜੀ ਨੂੰ ਫੜ ਕੇ ਲੈ ਗਏ ਝਾੜੀਆਂ 'ਚ ਨੂੰ। ਇਹ ਕੁਦਰਤੀ ਨਰੇਗਾ ਵਾਲੇ ਲੱਗੇ ਹੋਏ ਤੇ ਉਹਨੇ ਦੇਖਿਆ ਨਾ 10-15 ਮਿੰਟ ਬਾਅਦ, 10 ਕੁ ਮਿੰਟ ਹੋ ਗਏ ਵੀ ਉਹ ਤਾਂ ਝੀਂ ਝਾੜਾ ਪੈਂਦਾ, ਇੰਨੇ ਛੇਤੀ ਤਾਂ ਧਿਆਨ ਵੀ ਨਹੀਂ ਜਾਂਦਾ ਨਰੇਗਾ ਵਾਲਿਆਂ ਦਾ। ਜੇ ਗਈਆਂ ਉਹਨੇ ਤੀਵੀਆਂ ਜਾ ਕੇ ਭੱਜੀਆਂ ਗਈਆਂ ਤਾਂ ਉਹਨੇ ਕੁੜੀ ਦਾ ਕੱਪੜੇ ਪਵਾਏ ਜਾਂ ਉਹ ਭੱਜ ਗਏ। ਮੈਨੂੰ ਤਾਂ ਕੋਈ 8:30 ਵਜੇ ਪਤਾ ਲੱਗਿਆ ਜਦ ਮੈਂ ਆਇਆ ਉਰਾ, ਤਾਂ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਆ ਕੇ ਫਿਰ ਮੈਂ ਚੌਂਕੀ ਨੂੰ ਫੋਨ ਕੀਤਾ ਵੀ ਭਾਈ ਇੱਦਾਂ ਆਹ ਗੱਲਬਾਤ ਹੋਈ। ਚੌਂਕੀ ਵਾਲੇ 20 ਮਿੰਟ 'ਚ ਉਰਾ ਪੁੱਜ ਗਏ। ਬਾਕੀ ਉਹਦੇ ਬਾਅਦ ਤਾਂ ਫਿਰ ਪੁਲਿਸ ਨੇ ਧੜਾ ਧੜ ਕੀਤੀ ਵੀ ਪੂਰੇ ਰੋਪੜ ਜ਼ਿਲ੍ਹੇ ਦੀ ਪੁਲਿਸ ਸਾਡੇ ਕੇਸ ਪਰੇ ਗੌਰ ਕਰ ਰਹੀ। ਇੱਕ ਤਾਂ ਚੱਕ ਲਿਆ ਵਾ ਦਿਨੇਸ਼ ਗੁੱਜਰ, ਇਹਦੇ ਦੱਸਣ ਮੁਤਾਬਕ, ਹਲੇ ਦੇਖਿਆ ਹੈ ਨਹੀਂ। ਬਾਕੀ ਹੁਣ ਦੂਆ ਵੀ ਸ਼ਾਇਦ ਥੋੜ੍ਹੇ ਘੰਟਿਆਂ 'ਚ ਫੜਿਆ ਜਾਵਾ।
ਰੇਪ ਹੋਇਆ, ਉਹਨੂੰ ਸਾਡੇ ਪਿੰਡ ਵਿੱਚ ਕਿਸੇ ਵੀ ਮੈਂਬਰ ਨੂੰ ਜਾਂ ਘਰ ਦੇ ਮੈਂਬਰ ਸਦੱਸ ਨੂੰ ਦੱਸਣਾ ਚਾਹੀਦਾ ਫਰਜ਼ ਤਾਂ ਨਾ। ਉਹ ਸਰਪੰਚ ਨੇ ਆਪਣੇ ਤਿੱਕਰੇ ਆਪੇ ਉਹ ਡਾਕਟਰ ਕੋਲ ਲੈ ਕੇ ਗਿਆ, ਆਪੇ ਉਹਨਾਂ ਟਰੀਟਮੈਂਟ ਕਰਾਇਆ ਕਿ ਨਹੀਂ ਕਰਾਇਆ, ਉਹ ਸਾਨੂੰ ਇਹਦੇ ਬਾਰੇ ਨਹੀਂ ਕੁਛ ਵੀ ਪਤਾ। ਵੀ ਅਸੀਂ ਕਹਿੰਦੇ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਅਗਰ ਉਹਨੇ ਦਵਾ ਖਾਧੀ ਜਾਂ ਖਿਲਾਈ ਜਾਂ ਉਹਦੇ ਨਾਲ ਰੇਪ ਹੋਇਆ, ਉਹ ਸਾਨੂੰ ਦੱਸਣਾ ਤਾਂ ਚਾਹੀਦਾ। ਤਾਂ ਉਹਨਾਂ ਨੂੰ ਘਰ ਦੇ ਕਿੰਨਾ ਪਰਿਵਾਰ ਮੈਂਬਰ ਹੈ ਉਹਦਾ, ਕਿੰਨਾ ਪਿੰਡ ਹੈ, ਕਿੱਡਾ ਬੜਾ, ਉਹਨਾਂ ਨੇ ਆਪਣੇ ਤੱਕ ਕਿਉਂ ਰੱਖੀ ਇਹ ਖਬਰ? ਇਹਦੇ ਵਿੱਚ ਜਾਂ ਕੋਈ ਉਹਦੇ ਘਰ ਦੇ ਮੈਂਬਰ ਮੌਜੂਦ ਹੋਊਗਾ ਤਾਂ ਹੀ ਉਹਨਾਂ ਨੇ ਇੱਦਾਂ ਰੱਖਿਆ ਸਾਤੋਂ ਲੁਕੋ।
ਘਰ 'ਚ ਤੁਹਾਨੂੰ ਪਤਾ ਨਹੀਂ ਸੀ ਕੁਛ?
ਨਹੀਂ ਜੀ, ਸਾਨੂੰ ਤਾਂ ਕਹਿੰਦੇ ਹੁੰਦੇ ਦੂਆ ਦਿਨ ਮਤਲਬ ਕਿ ਕਹਿੰਦੇ ਪਤਾ ਲੱਗਿਆ। ਮੈਂ ਤਾਂ ਇੱਥੇ ਦੀ ਕੁੜੀ ਆ ਨਾ, ਮੈਨੂੰ ਜਿੱਦਾਂ ਇਹਨਾਂ ਨੇ ਦੱਸਿਆ ਮੇਰੇ ਭਰਾਵਾਂ ਨੇ ਵੀ ਆਹ ਗੱਲ ਹੋ ਗਈ ਪਿੰਡ ਤੋਂ, ਫਿਰ ਮੈਂ ਇੱਥੇ ਆ ਗਈ। ਮੈਂ ਕਿਹਾ ਇਹ ਕੁੜੀ ਦਾ ਇਨਸਾਫ ਕਰਕੇ ਅਸੀਂ ਨਾਲ ਖੜ੍ਹੇ ਆ ਵੀ ਇਨਸਾਫ ਇਸ ਕੁੜੀ ਨੂੰ ਜਦ ਤੱਕ ਇਹਦਾ ਸੰਸਕਾਰ ਨਹੀਂ ਹੋਣ ਦੇਣਾ, ਜਦ ਤੱਕ ਇਹਨੂੰ ਮਤਲਬ ਕਿ ਇਨਸਾਫ ਨਹੀਂ ਮਿਲਦਾ, ਉਹ ਜਿਨ੍ਹਾਂ ਨੇ ਇਹ ਦੁਸ਼ਕਰਮ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਜਦ ਤੱਕ ਅਸੀਂ ਸੰਸਕਾਰ ਨਹੀਂ ਬੱਚੀ ਦਾ ਹੋਣ ਦੇਣਾ।
ਇੱਕ ਲੜਕੀ ਸੀ ਜੋ ਆਪਣੇ ਬ੍ਰਦਰ ਨਾਲ ਪਿੰਡ 'ਚ ਮੱਥਾ ਟੇਕ ਕੇ ਆ ਰਹੀ ਸੀ, ਤਾਂ ਰਸਤੇ ਵਿੱਚ ਜਿਹੜਾ ਹੈਗਾ ਦੋ ਲੜਕੇ ਸੀ, ਨੌਜਵਾਨ ਲੜਕੇ, ਉਹਨਾਂ ਨੇ ਜਿਹੜਾ ਪਹਿਲਾਂ ਇਹਨਾਂ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਿਹੜੀ ਲੜਕੀ ਸੀ ਉਹਨਾਂ ਨੂੰ ਸੀ, ਜਿਸ ਤੋਂ ਬਾਅਦ ਵੀ ਜਿਹੜਾ ਹੈਗਾ ਲੜਕੀ ਨੇ ਤੰਗ ਆ ਕੇ ਇਸ ਹਾਦਸੇ ਤੋਂ ਪੋਇਜ਼ਨ ਦਾ, ਜਿਹਦਾ ਕੱਲ੍ਹ ਜਿਹੜੀ ਹੈ ਸਵੇਰੇ 5 ਵਜੇ ਡੈਥ ਹੋ ਗਈ।
ਸਰ, ਗ੍ਰਿਫਤਾਰੀ 'ਚ ਵੀ ਜਿਹੜੀ ਲੜਕੀ
ਜਿਸ ਵਿੱਚ ਜਿਹੜਾ ਇੱਕ ਦੋਸ਼ੀ ਹੈਗਾ ਉਹਨੂੰ ਅਸੀਂ ਅਰੈਸਟ ਕਰ ਲਿਆ। ਉਹ ਜਿਹੜਾ ਇੱਕ ਦੋਸ਼ੀ ਰਹਿੰਦਾ, ਉਹਦੇ ਜਿਹੜਾ ਹੈਗਾ ਅਸੀਂ ਰੇਡਾਂ ਕਰ ਰਹੇ ਹਾਂ ਤੇ ਜਲਦੀ ਉਹਨੂੰ ਗ੍ਰਿਫਤਾਰ।
ਬਣਦੀ ਕਾਨੂੰਨੀ ਕਾਰਵਾਈ ਤੇ ਕੀ ਹੋਊਗੀ ਹੁਣ?
ਜੀ, ਇਹਨਾਂ ਖਿਲਾਫ ਜਿਹੜੀ FIR ਹੈ 157 ਨੰਬਰ ਜਿਹੜੀ ਅਸੀਂ ਰਜਿਸਟਰ ਕੀਤੀ ਹੈ, ਉਹ ਅੰਡਰ ਸੈਕਸ਼ਨ 323, 341, 363, 366, 376 ਦੀ ਡੀ, 306 IPC ਦਰਜ ਕੀਤੀ ਹੈ।